ਚੱਲ ਕਰ ਰਹੀ ਹੈ ਇਹ ਹੁਣ ਤੱਕ ਲਗਦਾ 8-9 라운ਡ ਹੋ ਚੁੱਕੇ ਨੇ ਤੇ ਲੀਡ ਸਾਡੀ ਉਵੇਂ ਦੀ ਉਵੇਂ ਹੀ ਉੱਤੀ ਹੈ ਪਰਮਾਤਮਾ ਮਿਹਰ ਕਰਨ ਤੇ ਲੀਡ ਆਪਣੀ ਵਧੀਆ ਲੱਗਦਾ 2022 ਦਾ ਰਿਕਾਰਡ ਤੋੜ 2022 ਬਣਾ ਤੋ ਮੇਰੀ ਮਾਂ ਨੇ ਤੋੜ ਦੇਣਾ ਜੈਡੀ ਹੋਰਾਂ ਦਾ ਰੱਖੋ ਮਮੀ ਮੇਰੀ ਜਿਆਦਾ ਤਗੜੀ ਰੰਦਾ ਉਸ ਨੂੰ ਲੀਡ ਬੱਦਲ ਜਿਸ ਦਿਨ ਕੇ ਪੈਸੇ ਸਿਰੇ ਕਲ ਕਰਦੇ ਤੇ ਅਸੀਂ ਕਿ ਸਰਕਾਰ ਦਾ ਟੱਕਰ ਦੇ ਗਏ ਹੈ ਲਗਾਤਾਰ ਲੀਡ ਹੋ ਰਹੀ ਹੈ ਦੇਖੋ ਜੀ ਧੱਕਾ ਜਿੰਨਾ ਮਰਜ਼ੀ ਕਰ ਲੈਣ ਪਰ ਲੋਕ ਜਦੋਂ ਆਪਣਾ ਮਨ ਬਣਾ ਲੈਂਦੇ ਆ ਇਹੋ ਜੀ ਬਦਮਾਸ਼ੀ ਤੇ ਕਿਉਂਕਿ ਲੋਕਾਂ ਦੇ ਘਰਾਂ 'ਚ ਵੜ-ਵੜ ਕੇ ਇਹ ਇਸ ਤੋਂ ਬਾਅਦ ਕੇਸ ਵੀ ਕਰੂੰਗਾ ਮੈਂ ਖੁਦ ਕਰੂੰਗਾ ਕਿ ਲੋਕਾਂ ਦੇ ਘਰਾਂ 'ਚ ਵੜ-ਵੜ ਕੇ ਬਦਮਾਸ਼ਾਂ ਨੂੰ ਬਦਮਾਸ਼ਾਂ ਦੀਆਂ ਮਾਵਾਂ ਨੂੰ ਸਾਡੇ ਲੋਕਾਂ ਨੂੰ ਧੱਕੇ ਨਾਲ ਸਾਰੇ ਪਰੂ ਸਾਡੇ ਕੋਲ ਇੱਕ ਜਦੋਂ ਕੈਮਰੇ ਸਾਰਿਆਂ ਦੇ ਘਰੇ ਲੱਗੇ ਹੁੰਦੇ ਧੱਕੇ ਨਾਲ ਵੋਟਾਂ ਪਾਉਣ ਦੀ ਕੋਸ਼ਿਸ਼ ਕਰਦੇ ਸੀ ਪਰ ਲੋਕਾਂ ਨੇ ਇਹਦਾ ਸਭ ਤੋਂ ਵੱਡਾ ਮੂੰਹ ਤੋੜ ਜਵਾਬ ਦਿੱਤਾ ਕਿਵੇਂ ਜਿੱਤੂ ਲੱਗ ਰਿਹਾ ਜੇ ਤਾਂ ਕੀ ਕੰਮ ਕਰ ਜਾਂਦੇ ਹੋ ਜਿੱਤ ਦਾ ਕਾਰਨ ਹੈ ਜੀ ਮੇਰੀ ਮਦਰ ਹੋਰਾਂ ਦੀ ਹਲੀਮੀ ਤੇ ਉਹਨਾਂ ਦਾ ਪਿਆਰ ਏ ਸਲਕੇ ਗੁਰਦੀਪ ਰੰਦਾਵਾ ਅਕਰ ਮੁੱਛਾਂ ਨੂੰ ਵਟ ਦਿੰਦੇ ਸੀ ਕਿ ਜਦੋਂ ਪ੍ਰਚਾਰਤ ਜਾਂਦੇ ਸੀ ਕਿ ਇਸ ਦਿਨ ਵੋਟਾਂ ਦੇ ਜਦੋਂ ਬਾਦ ਵੀ ਹੋਇਆ ਉਦੋਂ ਵੀ ਮੁੱਛਾਂ ਦੇ ਵਟ ਦੇ ਕੇ ਕਹਿੰਦੇ ਸੀ ਕਿ ਇੱਧਰ ਕੋਈ ਨਹੀਂ ਖੜਦਾ ਉਹ ਮੈਂ ਸੁਣੀ ਸੀ ਉਹ ਕਹਿੰਦੇ ਜੱਟ ਦੇ ਪੱਲੇ ਮੁੱਛੀ ਹੈ ਉਹਨਾਂ ਨੂੰ ਕੋਈ ਹੁਣ ਪੱਲੇ ਮੁੱਛੀ ਨਹੀਂ ਇਹ ਨਹੀਂ ਮੁੱਛਾਂ ਤੇ ਅੱਜ ਵੀ ਸਵੇਰ ਮਾਰਨ ਕਿ ਪਾਗੜੀ ਉਲਟੀ ਪੈ ਗਈ ਲੱਗਦੀ ਨਹੀਂ ਬਦਮਾਸ਼ੀ ਉੱਠਨੀ ਬਦਮਾਸ਼ੀ ਮੇਰੀ ਵੀ ਗੱਲ ਸੁਣੋ ਬਦਮਾਸ਼ੀ ਆਮ ਲੋਕਾਂ ਦੇ ਅੱਗੇ ਚਲਾ ਸਕਦੇ ਹੁੰਦੇ ਪਰ ਜਦੋਂ ਕਾਂਗਰਸੀਆਂ ਦਾ ਡੇਟਾ ਤਗੜਾ ਹੋਵੇ ਰੰਧਾਉ ਸ ਵਰਗਾ ਤੇ ਆਪੇ ਦਿਲ ਵੀ ਤਗੜਾ ਰਹਿੰਦਾ ਤੇ ਇਹੋ ਜਿਹੀ ਬਦਮਾਸ਼ੀ ਨੂੰ ਇੱਕ ਬੰਦਾ ਨਹੀਂ ਇਹਨਾਂ ਦਾ ਕਈ ਤੇ ਕਿਆ ਕਰੇ ਹੁਣ ਸਾਲ ਵੀ ਸ਼ੁਰੂ ਹੋ ਆ ਜੀ ਨਹੀਂ ਜੀ ਅਸੀਂ ਵੇਖੋ 2 ਵਜੇ ਤੱਕ ਪਤਾ ਲੱਗੂਗਾ ਸਰ ਪਹਿਲੇ ਪਹਿਲੇ 2 ਸੀਐਮ ਦਾ ਸਾਹਿਬ ਜੀ 2 ਸੀਐਮ 20 ਐਮ ਵਾਲੇ ਤੇ ਪੰਜ ਮੰਤਰੀ ਮੇਰੀ ਮਾਂ ਨੂੰ ਹਰਾਣ ਲਈ ਲੱਗੇ ਪਰ ਹਰਦੀ ਨਹੀਂ ਇਹਨਾਂ ਦੇ ਨਾਲ ਗੁੰਡੇ ਵੀ ਜੋੜੋ ਜੀ ਜਿਨੇ ਸੀਐਮ ਨੇ ਉਹਨਾਂ ਦੇ ਨਾਲ ਗੁੰਡੇ ਵੀ ਹੈ ਉਹਨਾਂ ਦੇ ਨਾਲ ਬਲਾਤਕਾਰਯੋਗ ਆਦਮੀ ਹੈ ਜਿਨ੍ਹਾਂ ਨੂੰ ਜਿਹਦੇ ਵੱਲੋਂ ਇਹਨਾਂ ਨੇ ਵੋਟਾਂ ਪਾਈਆਂ ਨਾਲ ਇਹਨਾਂ ਦੇ ਜਿਹੜੇ ਸ਼ਰਾਬ ਦੀਆਂ ਪੇਟੀਆਂ ਇਹਨਾਂ ਦੇ ਸ਼ਰਾਬ ਦੇ ਟਰੱਕ ਹੈ ਸਾਰਾ ਕੁਝ ਸਾਰਾ ਜੋਰ ਲੱਗਿਆ ਇਹਨਾਂ ਨੂੰ ਲਾਸਟ ਵਾਰੀ ਵੀ ਆਪਾਂ ਭਾਈ ਦੀ ਜਿਹੜੀ ਰਿਜ਼ਲਟ ਸੀ ਉਦੋਂ 16ਵੇਂ ਰੌਟ ਤੱਕ ਵੇਟ ਕਰਦੇ ਨੇ ਸ਼ਾਇਦ ਮੈਨੂੰ ਲੱਗਦਾ ਅੱਜ ਵੀ ਇਦਾਂ ਦਾ ਇੰਸ਼ੋਰਟਰ ਜੀ ਇਹ ਫੇਰਾ ਬਣਾਣ ਖਲਕਈ ਐਵੇਂ ਦਾ ਇੱਥੇ ਲੜਾਈ ਹਮੇਸ਼ਾ ਸਟਰੋਂਗ ਰੈਂਡੀ ਹੁੰਦੀ ਹੈ ਬਾਈ ਇਲੈਕਸ਼ਨ ਹੈ ਤੇ ਇਹਨਾਂ ਨੂੰ ਪੂਰੀ ਟੱਕਰ ਉਹਨਾਂ ਦੀਆਂ ਚੀਕਾਂ ਨਿਕਲੀਆਂ ਹੋਈਆਂ ਕਿ ਇੰਨਾ ਤਗੜਾ ਹਲਕਾ ਡੇਰਾ ਬਣਾ ਲਏ ਤੇ ਕਾਂਗਰਸੀਆਂ ਨੇ ਕੀ ਲੱਗਦਾ ਰੰਧਾਵਾ ਸਾਹਿਬ ਸੰਤੋਖ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਲੋਕ ਭੁੱਲ ਰਹੇ ਕਿ ਸੁਖਜਿੰਦਾ ਸਿੰਘ ਰੰਧਾਵਾ ਦੇ ਕੀਤੇ ਕੰਮ ਨਹੀਂ ਭੁੱਲ ਰਹੇ ਦੇਖੋ ਜੀ ਮੇਰੀ ਉਮਰ ਦੇ ਲੋਕ ਵੀ ਅੱਜ ਜਦੋਂ ਨਾਹਰਾ ਲਾਉਂਦੇ ਤੇ ਵੱਡੇ ਰੰਧਾਵਾ ਸਾਹਿਬ ਤੋਂ ਲਾਉਂਦੇ ਸੰਤੋਖ ਸਿੰਘ ਰੰਧਾਵਾ ਦੇ ਉਹਨਾਂ ਦੇ ਕੰਮ ਕੀਤੇ ਹੋਏ ਤੇ ਨਾਲ ਹੀ ਹੁਣ ਰੰਧਾਵਾ ਸਾਹਿਬ ਦੇ ਕੀਤੇ ਹੋਏ ਕੰਮ ਕਿਉਂਕਿ ਅਸੀਂ ਅਖੀਰਲੇ ਟਾਈਮ 'ਚ ਲੋਕਾਂ ਦੇ ਘਰਾਂ 'ਚ ਨਹੀਂ ਜਾਂਦੇ ਜਦੋਂ ਇਲੈਕਸ਼ਨ ਆਉਂਦੀ ਅਸੀਂ ਕੱਲੇ ਪਿੰਡ ਦੇ ਪ੍ਰੋਗਰਾਮ 'ਚ ਜਾਂਦੇ ਹ ਸਾਡੇ ਕੰਮ ਉਹਨਾਂ ਦੇ ਮੋਹ ਲਿਖ ਕੇ ਲੈ ਕੇ ਜਾਣੇ ਹੁੰਦੇ ਨੇ ਇਸ ਰਿਪੋਰਟ ਕਾਰਡ ਨਾਲ ਲੈ ਕੇ ਜਾਣੇ ਹੁੰਦੇ ਆ ਕਿ ਅਸੀਂ ਆਹ ਕੰਮ ਕੀਤੇ ਤੇ ਉਹਦੇ ਆਧਾਰ ਤੇ ਵੋਟਾਂ ਪੋ ਇਹਨਾਂ ਕੋਲ ਤੇ ਕੁਛ ਐ ਨਹੀਂ ਸੀਗਾ ਕੀ ਲੱਗਦਾ ਮਹਿਲਾ ਵੋਟਰਾਂ ਦਾ ਕਿੰਨਾ ਵਾਸਾ ਰਿਆ ਮਹਿਲਾ ਤਾਂ ਸਭ ਤੋਂ ਵੱਧ ਰਿਆਊਗਾ ਕਿਉਂਕਿ ਉਹਨਾਂ ਦੀ ਭੈਣ ਇਲੈਕਸ਼ਨ 'ਤੇ ਖੜੀ ਹੋਈ ਹੈ ਸਭ ਤੋਂ ਵੱਧ ਵਾਸਾ ਤਾਂ ਜਿਹੜਾ ਮਨ ਲਾਉਦਾ ਮਹਿਲਾ ਵੋਟਰ ਦੀ ਐਸ ਕੀ ਜਿਹੜੀ ਸਟ੍ਰੈਟਜੀ ਰਹੀਗੀ ਜਿਹੜੀ ਇਲੈਕਸ਼ਨ ਕੈਂਪੇਨ ਦੀ ਔਰ ਇਲੈਕਸ਼ਨ ਡੇ ਵਾਲੇ ਦਿਨ ਜਿਵੇਂ ਟੀਮ ਬਣਾ ਕੇ ਤੁਸੀਂ ਇਹ ਸਾਰਾ ਚਲਾਇਆ ਚੇਂਜ ਕੀਤਾ ਇਹ ਲੱਗਦਾ ਕਿ ਉਹਦਾ ਵੀ ਸ਼ਾਇਦ ਅਸਰ ਰਿਆ ਹੋਊਗਾ ਬਿਲਕੁਲ ਜੀ ਮੇਰੀ ਗੱਲ ਵੀ ਵੈਸੇ ਅੱਡ-ਅੱਡ ਸਾਰਿਆਂ ਨੂੰ ਘੁੰਮਣਾ ਪੈਂਦਾ ਸੀ ਰੰਧਾਵਾ ਸਾਹਿਬ ਮਮਾ ਕੈਂਡੀਡੇਟ ਸੀ ਇਹ ਰੰਧਾਵਾ ਸਾਹਿਬ ਵੈਸੇ ਘੁੰਮ ਸਕਦੇ ਸੀ ਪਰ ਬੂਥ ਦੇ ਅੰਦਰ ਨਹੀਂ ਸੀ ਜਾ ਸਕਦੇ ਤੇ ਮੈਂ ਵੀ ਉਨਾ ਹੀ ਜ਼ੋਰ ਕਿਉਂਕਿ ਲੋਕਾਂ ਨੇ ਬੜਾ ਜ਼ੋਰ ਲਾ ਕੇ ਸਾਨੂੰ ਵੋਟਾਂ ਪਾਈਆਂ ਉਹਦਾ ਮੁੱਲ ਵੀ ਮੋੜੀਦਾ ਤੇ ਉਹਨਾਂ ਦੇ ਨਾਲ ਵੀ ਖੜੀ ਤੇ ਡੱਟ ਕੇ